ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਖੁਰਾਸਾਨ ਦੀ ਧਰਤੀ ਤੋਂ ਬਾਬਰ ਪਾਪ ਦੀ ਜੰਝ ਲੈ ਕੇ ਤੁਰ ਪਿਆ ਹੈ, ਆ ਰਿਹਾ ਹੈ। ਪੂਰਾ ਹਿੰਦੁਸਤਾਨ ਡਰਾਇਆ, ਭਾਵ ਸਹਿਮ ਗਿਆ ਹੈ। ਤੇ ਸਤਿਗੁਰ ਕਹਿੰਦੇ, ਆਪੈ ਦੋਸ਼ ਨਾ ਦੇਈ ਕਰਤਾ। ਇਹ ਦੋਸ਼ ਪ੍ਰਮਾਤਮਾ ਉੱਤੇ ਥੋੜ੍ਹੀ ਲੱਗਣਾ। ਕਿਉਂ? ਕਿਉਂ ਨਹੀਂ ਲੱਗਣਾ? ਕਿਉਂਕਿ ਇੱਕ ਵੱਡਾ ਜ਼ਾਲਮ ਸੈਦਪੁਰ ਦੇ ਜ਼ਾਲਮਾਂ ਤੇ ਚੜ੍ਹ ਕੇ ਆ ਰਿਹਾ। ਸੈਦਪੁਰ ਦੇ ਜਿਹੜੇ ਰਾਜੇ ਮਹਾਰਾਜੇ, ਮੰਤਰੀ ਸੰਤਰੀ, ਅਹਿਲਕਾਰ ਸਨ ਜਾਂ ਧਾਰਮਿਕ ਆਗੂ ਸਨ, ਇਹਨਾਂ ਨੇ ਆਮ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਸੀ। ਆਮ ਲੋਕਾਂ ਨੂੰ ਲੁੱਟ ਰਹੇ ਸਨ, ਕੁੱਟ ਰਹੇ ਸਨ, ਮਾਰ ਰਹੇ ਸਨ। ਇਹ ਰੱਬ ਨੂੰ ਭੁਲਾ ਬੈਠੇ ਸਨ। ਪਾਨ, ਬੀੜੇ, ਜਰਦੇ, ਤੰਬਾਕੂ, ਸ਼ਰਾਬਾਂ, ਕਬਾਬਾਂ, ਨਸ਼ਿਆਂ ਦੇ ਵਿੱਚ ਗਲਤਾਨ ਸਨ। ਰੱਬ ਨੂੰ ਭੁੱਲ ਚੁੱਕੇ ਸਨ। ਇਹ ਧਰਤੀ ਪਾਪਾਂ ਦੀ ਧਰਤੀ ਬਣ ਗਈ ਸੀ ਤੇ ਇੱਥੇ ਜ਼ੁਲਮ ਹੋ ਰਿਹਾ ਸੀ। ਇਹ ਜ਼ਾਲਮ ਬਣ ਚੁੱਕੇ ਸਨ ਸੈਦਪੁਰ ਦੇ ਲੋਕ, ਤੇ ਇਹਨਾਂ ਜ਼ਾਲਮਾਂ ਦਾ ਸੋਧਾ ਲਾਉਣ ਦੇ ਲਈ ਹੁਣ ਬਾਬਰ ਆ ਰਿਹਾ ਹੈ। ਜਿਹੋ ਜਿਹਾ ਇੱਥੋਂ ਦੇ ਲੋਕਾਂ ਨੇ ਬੀਜਿਆ, ਉਹੋ ਜਿਹਾ ਵੱਢਣਾ ਪੈ ਰਿਹਾ ਇਹਨਾਂ ਨੂੰ। ਹਾਂ, ਵਿੱਚ ਆਮ ਲੋਕ, ਗਰੀਬ ਲੋਕ ਵੀ ਪੀਸੇ ਜਾਣਗੇ, ਪਰ ਉੱਥੇ ਕੀ ਕੀਤਾ ਜਾ ਸਕਦਾ ਹੈ? ਬਾਬਰ ਹੁਣ ਚੜ੍ਹ ਕੇ ਆਏਗਾ, ਇਹਨਾਂ ਦੀਆਂ ਧੱਜੀਆਂ ਉਡਾ ਦੇਗਾ, ਗੁਰੂ ਨਾਨਕ ਮਹਾਰਾਜ ਕਹਿੰਦੇ, ਪਰ ਇਹ ਸਮਝਣ ਨੂੰ ਤਿਆਰ ਨਹੀਂ। ਏਤੀ ਮਾਰ ਪਈ ਕਰਲਾਣੈ, ਤੈਂ ਕੀ ਦਰਦ ਨਾ ਆਇਆ। ਪ੍ਰਮਾਤਮਾ ਨੂੰ ਕਾਹਦਾ ਦਰਦ? ਪ੍ਰਮਾਤਮਾ ਨੂੰ ਕਿਹੜੀ ਚੀਜ਼ ਦਾ ਦਰਦ? ਦਰਦ ਤਾਂ ਉਦੋਂ ਹੁੰਦਾ, ਸਕਤਾ ਸਿੰਹ ਮਾਰੈ ਪੈ ਵੱਗੈ, ਖਸਮੇ ਸਾ ਪੁਰਸਾਈ। ਗਊਆਂ ਦਾ ਵੱਗ ਹੋਵੇ, ਗਊਆਂ ਦੇ ਵੱਗ ਦੇ ਉੱਤੇ ਜੇ ਸ਼ੇਰ ਅਟੈਕ ਕਰ ਦੇਵੇ, ਫਿਰ ਰੋਸਾ ਕਰਨਾ ਬਣਦਾ ਹੈ, ਰੱਬ ਨੂੰ ਕਹਿਣਾ ਬਣਦਾ ਹੈ ਕਿ ਰੱਬਾ, ਉਹ ਗਊਆਂ ਸੀ, ਗਊਆਂ ਦੇ ਉੱਤੇ ਸ਼ੇਰ ਨੇ ਹਮਲਾ ਕਰ ਦਿੱਤਾ। ਪਰ ਗੁਰੂ ਨਾਨਕ ਮਹਾਰਾਜ ਕਹਿੰਦੇ, ਨਹੀਂ, ਇੱਥੇ ਤਾਂ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤੂੰ ਕਰਤਾ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਜੇ ਇੱਧਰੋਂ ਵੀ ਸ਼ੇਰ ਹੋਵੇ, ਦੂਜੇ ਪਾਸੇ ਵੀ ਸ਼ੇਰ ਹੋਵੇ, ਦੋਨਾਂ ਦੇ ਭੇੜ ਹੁੰਦੇ ਹੋਣ, ਫਿਰ ਮਹਾਰਾਜ ਕਹਿੰਦੇ ਗਿਲਾ ਨਹੀਂ ਕਰਨਾ ਚਾਹੀਦਾ, ਫਿਰ ਰੱਬ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਇੱਧਰੋਂ ਸੈਦਪੁਰ ਦੇ ਜਿਹੜੇ ਰਾਜੇ ਮਹਾਰਾਜੇ, ਅਹਿਲਕਾਰ, ਮੰਤਰੀ ਸੰਤਰੀ, ਧਾਰਮਿਕ ਆਗੂ ਜ਼ੁਲਮ ਕਰਕੇ ਆਪਣੇ ਆਪ ਨੂੰ ਸ਼ੇਰ ਦਾ ਰੂਪ ਧਾਰਨ ਕਰਕੇ ਬੈਠੇ ਸਨ, ਹੁਣ ਇਹਨਾਂ ਦੇ ਉੱਤੇ ਦੂਜਾ ਸ਼ੇਰ ਚੜ੍ਹ ਕੇ ਆ ਗਿਆ ਹੈ। ਕੌਣ ਹੈ? ਬਾਬਰ। ਬਾਬਰ ਵੀ ਸ਼ੇਰ ਬਣ ਕੇ ਆਇਆ, ਉਹ ਵੀ ਜ਼ਾਲਮ ਹੈ, ਇੱਧਰੋਂ ਇਹ ਵੀ ਜ਼ਾਲਮ ਨੇ, ਇਹ ਵੀ ਸ਼ੇਰ ਨੇ, ਇਹ ਤਾਂ ਸ਼ੇਰਾਂ ਦੇ ਆਪਸ ਵਿੱਚ ਭੇੜ ਨੇ। ਤੇ ਫਿਰ ਦੋਸ਼ ਕਾਹਦਾ ਭਾਈ? ਰੱਬ ਨੂੰ ਦੋਸ਼ ਕਿਹੜੀ ਚੀਜ਼ ਦਾ ਦੇਣਾ?
ਰੱਬ ਨਾਲ ਗਿਲਾ ਕਿਹੜੀ ਚੀਜ਼ ਦਾ? ਏਤੀ ਮਾਰ ਪਈ ਕਰਲਾਣਾ, ਤੈਂ ਕੀ ਦਰਦ ਨਾ ਆਇਆ, ਫਿਰ ਰੱਬ ਨੂੰ ਕਾਹਦਾ ਦਰਦ? ਇੱਥੇ ਰੱਬ ਨੂੰ ਕੋਸਿਆ ਨਹੀਂ ਜਾ ਸਕਦਾ। ਕਿਉਂ? ਕਿਉਂਕਿ ਇੱਥੇ ਸ਼ੇਰਾਂ ਦੇ ਭੇੜ ਨੇ। ਭਾਵ ਇੱਧਰਲੇ ਵੀ ਜ਼ਾਲਮ ਨੇ, ਉੱਧਰਲੇ ਵੀ ਜ਼ਾਲਮ ਨੇ, ਇਹ ਵੀ ਸ਼ੇਰ ਨੇ, ਉਹ ਵੀ ਸ਼ੇਰ ਨੇ, ਤੇ ਸ਼ੇਰਾਂ ਦਾ ਭੇੜ ਹੈ, ਕੋਈ ਦਰਦ ਨਹੀਂ ਇੱਥੇ। ਗੁਰੂ ਨਾਨਕ ਮਹਾਰਾਜ ਕਹਿੰਦੇ ਅੱਜ ਸੈਦਪੁਰ ਦੇ ਲੋਕ, ਹਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਵਿੱਚ ਪੀਸੇ ਜਾਣਗੇ, ਗਰੀਬ ਲੋਕ, ਆਮ ਲੋਕ, ਪਰ ਦੁੱਖ ਇਸ ਗੱਲ ਦਾ ਹੈ ਕਿ ਇਹਨਾਂ ਨੂੰ ਕਿਹਾ ਕਿ ਬਾਬਰ ਚੜ੍ਹ ਕੇ ਆ ਰਿਹਾ, ਪਰ ਇਹਨਾਂ ਨੇ ਇੱਕ ਨਹੀਂ ਸੁਣੀ। ਤਾਂਹੀਓ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਪਾਪ ਦੀ ਜੰਝ ਲੈ ਕੇ ਉਹ ਆ ਰਿਹਾ ਹੈ। ਉਹ ਇੱਥੋਂ ਦੀ ਧਨ ਦੌਲਤ ਰੂਪੀ ਕੰਨਿਆ, ਇੱਥੋਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਤੇ ਇੱਥੋਂ ਦੀ ਹਕੂਮਤ ਰੂਪੀ ਕੰਨਿਆ ਨੂੰ ਵਿਆਹ ਕੇ ਲੈ ਕੇ ਜਾਏਗਾ। ਇਹ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ।